ਬਾਪੂ, ਕੀ ਹਾਲ ਆ?
ਠੀਕ ਹੈ।
ਠੀਕ ਠਾਕ ਜੇ?
ਠੀਕ ਠਾਕ ਜੀ, ਵਧੀਆ।
ਕਿਹੜਾ ਪਿੰਡ ਆ?
ਮੁੱਗੋ ਸੋਈ ਜੀ।
ਗਰਮੀ ਨੀ ਲੱਗਦੀ?
ਲੱਗਦੀ ਹੈ ਜੀ।
ਕਿੰਨੀ ਕੁ ਲੱਗਦੀ ਗਰਮੀ?
ਬੜੀ ਗਰਮੀ ਲੱਗਦੀ।
ਵਾਹਿਗੁਰੂ ਵਾਹਿਗੁਰੂ। ਇਸ ਟਾਈਮ ਟੈਂਪਰੇਚਰ ਗਰਮੀ ਪਤਾ ਕਿੰਨੀ ਹੈ? ਇਕਤਾਲੀ ਬਤਾਲੀ ਡਿਗਰੀ ਆ ਤੇ ਸੂਰਜ ਪੂਰਾ ਸਿਰ ਤੇ ਆਇਆ ਤੇ ਬਾਰਾਂ ਇੱਕ ਵਜੇ ਦਾ ਟਾਈਮ ਆ।
ਹਾਂਜੀ।
ਹਨਾ ਤੇਰੇ ਵਾਹਿਗੁਰੂ। ਕੀ ਕੀ ਕੰਮ ਹੈ ਆਪਣਾ, ਕੀ ਕਰਦੇ ਜੇ ਮਤਲਬ?
ਆਹ ਕੁਆੜ ਦਾ ਮਾੜਾ ਮੋਟਾ ਕੰਮ ਕਰੀਦਾ।
ਬਾਪੂ, ਦਿਨੇ ਰੈਸਟ ਕਰ ਲਿਆ ਕਰਾਂ, ਸ਼ਾਮਾਂ ਨੂੰ ਨਹੀਂ ਹੁੰਦਾ ਕੰਮ?
ਦਿਨੇ ਫਿਰ ਦੀਦਾ ਉਹਨਾਂ ਕਹਿਣਾ, ਨਿਗਾਹ ਵੀ ਬੜੀ ਕਮਜ਼ੋਰ ਹੈ।
ਦੇਖਦਾ ਵੀ ਘੱਟ ਆ?
ਹਾਂਜੀ।
ਵਾਹਿਗੁਰੂ। ਪਾਣੀ ਵੀ ਰੱਖਿਆ ਨਾਲ?
ਹਾਂਜੀ, ਆ ਹਾਂਜੀ।
ਤੇ ਪਿੰਡ ਕਿਹੜਾ ਤੁਹਾਡਾ?
ਮੁੱਗੋ ਸੋਈ।
ਮੁੱਗੋ ਸੋਈ।
ਹਾਂਜੀ।
ਇੱਥੋਂ ਘੱਟੋ ਘੱਟ ਦਸ ਕਿਲੋਮੀਟਰ ਹੋਣਾ ਆ।
ਨਹੀਂ, ਥੋੜਾ ਸੱਤ ਅੱਠ।
ਸਾਈਕਲ ਤੇ ਆਏ ਜੇ?
ਸਾਈਕਲ ਤੁਰ ਕੇ ਆਇਆ।
ਸਾਈਕਲ ਤੇ ਚੰਗੇ ਭਲੇ ਬੰਦੇ ਦੀ ਜਾਨ ਨਿਕਲ ਜਾਂਦੀ ਗਰਮੀ ਤੇ ਤੁਸੀਂ ਬਜ਼- ਕਿੰਨੀ ਉਮਰ ਤੁਹਾਡੀ?
ਮੇਰੀ ਉਮਰ ਹੋਣੀ ਸੱਤਰ ਦੇ ਲੱਗ।
ਤੇਰਾ ਭਲਾ ਸੇ ਵਾਹਿਗੁਰੂ। ਆ ਬਾਬਾ ਜੀ ਦਾ ਸਮਾਨ, ਕੁਆੜ ਦਾ ਸਮਾਨ ਲੋਕਾਂ ਦੇ ਘਰੋਂ ਇਕੱਠਾ ਕਰਦੇ ਆ। ਬਾਬਾ ਜੀ, ਇਹ ਉਮਰ ਵਿੱਚ ਤੇ ਔਖਾ ਆ। ਬੱਚੇ ਕੀ ਕਰਦੇ ਆ?
ਬੱਚੇ ਜੀ ਆਪਣੀਆਂ ਦਿਹਾੜੀ ਦਾ ਪਾ ਕਰਦੇ, ਦੋ ਡਰਾਈਵਰ ਆ, ਗੱਡੀਆਂ ਚਲਾਉਂਦੇ ਆ।
ਤੁਸੀਂ ਰੈਸਟ ਨਹੀਂ ਕਰ ਸਕਦੇ ਘਰ ਤੁਸੀਂ ਕਿ ਜ਼ਰੂਰੀ ਮਤਲਬ ਕੰਮ ਕਰਨਾ ਹੀ ਮਜਬੂਰੀ ਆ ਮਤਲਬ?
ਨਹੀਂ, ਮਜਬੂਰੀ ਨਹੀਂ, ਵਿਹਲੇ ਟਾਈਮ ਨਹੀਂ ਪਾਸ ਹੁੰਦਾ।
ਅੱਛਾ, ਨਾਲੇ
ਫਿਰ ਤੁਰ ਜਾਈਦਾ ਹੋਏ ਨੇ ਨਾ, ਲੱਤਾਂ ਪੈਰ ਖੁੱਲਦੇ ਰਹਿੰਦੇ।
ਹਾਂ, ਇਹ ਗੱਲ ਸਹੀ ਆ, ਸਰੀਰ ਚੱਲਦਾ ਰਹਿੰਦਾ ਬੰਦੇ ਦਾ, ਹਨਾ?
ਜੇ ਉਹ ਬਹਿ ਗਏ ਫਿਰ ਨਹੀਂ ਉੱਠਣਾ।
ਫਿਰ ਹਾਂ, ਇਹ ਤਾਂ ਗੱਲ ਸਹੀ ਹੈ, ਉੱਠਿਆ ਨਹੀਂ ਜਾਣਾ ਫਿਰ। ਉਹ ਬਾਬਾ ਜੀ, ਇਸ ਲੱਗਾ ਸਟੈਂਡ?
ਹਾਂ।
ਠੀਕ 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 ਆ। ਤੇ ਪ੍ਰਸ਼ਾਦਾ ਪਾਣੀ ਛਕਿਆ ਜੇ?
ਨਹੀਂ ਜੀ, ਛਕਣਾ ਜੀ।
ਨਾਲ ਲਿਆਂਦਾ ਆ?
ਆਹ ਤਾਂ ਗੁਰਦੁਆਰੇ ਛਕ ਲੈਣਾ।
ਬਾਬਾ ਬੁੱਢਾ ਸਾਹਿਬ ਤੋਂ?
ਹਾਂਜੀ।
ਬਾਬਾ ਜੀ ਦਾ ਪਿੰਡ ਮੋਗੋ ਸੋਈ ਆ, ਬਟਾਲਾ ਰੋਡ ਤੇ ਆ ਬਾਬਾ ਜੀ ਦਾ ਪਿੰਡ, ਨੇੜੇ ਕੱਥੋਂ ਨੰਗਲ। ਤੇ ਬਾਬਾ ਜੀ, ਇੱਕ ਨਾ ਅ, ਸੰਗਤਾਂ ਨੇ ਤੁਹਾਡੇ ਹੱਥ ਥੋੜੀ ਸੇਵਾ ਭੇਜੀ ਹੈ, ਠੀਕ ਹੈ, ਉਹ ਤੁਸੀਂ ਲੈ ਲਿਓ।
ਹਾਂਜੀ। ਨਹੀਂ ਮਹਾਰਾਜ, ਗਰੀਬ
ਠੀਕ ਹੈ। ਨਹੀਂ ਨਹੀਂ ਨਹੀਂ, ਗੁਰੂ ਰਾਮਦਾਸ ਮਹਾਰਾਜ ਨੇ ਭੇਜੀ ਹੈ, ਅਸੀਂ ਨਹੀਂ ਦੇਣ ਲੱਗੇ, ਗੁਰੂ ਰਾਮਦਾਸ ਸੰਗਤਾਂ ਨੇ ਭੇਜੀ ਆ, ਅਸੀਂ ਨਹੀਂ।
ਗਰੀਬ ਬੰਦਾ ਕਿੱਥੇ।
ਨਹੀਂ ਨਹੀਂ, ਨਾ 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 ਨਾ, ਇਹ ਗੁਰੂ ਰਾਮਦਾਸ ਮਹਾਰਾਜ ਸੰਗਤਾਂ ਨੇ ਭੇਜੀ ਹੈ, ਠੀਕ ਹੈ ਜੀ। ਠੀਕ ਹੈ, ਹਾਂ, ਬਸ ਆਸ਼ੀਰਵਾਦ ਦਿਓ ਸੰਗਤਾਂ ਨੂੰ, ਆਸ਼ੀਰਵਾਦ।
ਮਹਾਰਾਜ ਕਿੱਥੇ ਦੇਣ ਤੋਂ ਤੁਹਾਡਾ। ਮਹਾ- ਮਹਾਰਾਜ ਬੜੀ ਬੜੀ ਉਮਰ ਕਰੇ, ਬਹੁਤਾ ਬਹੁਤਾ ਦੇ ਤੁਹਾਨੂੰ ਪੁੱਤਰੋ, ਤੁਹਾਡੀ ਮਹਾਰਾਜ ਜ਼ਿੰਦਗੀ ਵਧਾਵੇ।
ਨਹੀਂ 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 ਬਾਬਾ ਜੀ, ਚਲੋ ਸ਼ੁਕਰ ਹੈ ਮਾਲਕ ਦਾ, ਬਸ ਤੁਸੀਂ ਅਸੀਸਾਂ ਦਿਓ, ਤੁਹਾਡੀਆਂ ਅਸੀਸਾਂ ਆਸਰੇ ਤੁਰੇ ਫਿਰਦੇ ਆ, ਠੀਕ ਹੈ ਜੀ।
ਹਾਂ। ਹਾਂਜੀ। ਚਲੋ ਮੈਂ ਤੁਹਾਡਾ ਦੇਣ ਕਿੱਥੇ ਦਊਂ ਗਰੀਬ ਬੰਦਾ।
ਪਰ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਠੰਡੇ ਹੋਏ ਆ ਜਾਇਆ ਕਰੋ, ਕੋਈ ਗੱਲ ਨਹੀਂ। ਜਿਵੇਂ ਮੰਨ ਲਓ ਪੰਜ ਪੰਜ ਕੁ ਵਜੇ ਨਾ ਠੰਡੇ ਹੋਏ ਜਾਂ ਸਵੇਰੇ ਸਵੇਰੇ, ਜੇ ਤੁਸੀਂ ਮਤਲਬ ਕੰਮ ਕਰਨਾ ਹੀ ਕਰਨਾ ਆ, ਸ਼ਾਮੀ ਜਾਂ ਸਵੇਰੇ ਸਵੇਰੇ ਆ ਜਾਇਆ ਕਰੋ।
ਚੰ- ਚੰਗਾ ਹਾਂਜੀ। ਹਾਂਜੀ। ਚੰਗਾ ਬਾਬਾ ਜੀ, ਠੰਡੇ ਠੰਡੇ।
ਅਗਰ ਦੁਪਹਿਰ ਬਹੁਤ ਜ਼ਿਆਦੀ ਆ ਤੇ ਮਤਲਬ ਬਾਰਾਂ ਇੱਕ ਵਜੇ ਦਾ ਟਾਈਮ ਤੇ ਘੱਟੋ ਘੱਟ ਚਾਲੀ ਪੰਤਾਲੀ ਡਿਗਰੀ ਟੈਂਪਰੇਚਰ ਆ।
ਹਾਂਜੀ, ਤੇ ਅੱਖਾਂ ਤੋਂ ਵੀ ਉਹਨਾਂ ਦੀਦਾ ਨਹੀਂ, ਅੱਖਾਂ ਬਹੁਤ।
ਹੂੰ, ਤੇ ਅੱਖਾਂ ਦੀ ਦਵਾਈ ਦਵਾਈ ਚੱਲਦੀ ਆ?
ਹਾਂਜੀ, ਦਾਰੂ ਖੜਿਆ, ਦਾਰੂ ਦੂਰੂ ਪਾਈਦਾ।
ਅੱਛਾ, ਦਵਾਈ ਵੀ ਖਾਣੀ ਖਾਣੀ ਪੈਂਦੀ ਜਾਂ ਨਹੀਂ?
ਨਹੀਂ, ਦਾਰੂ ਪਾਉਣਾ ਪੈਂਦਾ।
ਦਾਰੂ।
ਹਾਂਜੀ।
ਠੀਕ ਆ ਬਾਬਾ ਜੀ, ਆਗਿਆ ਦਿਓ ਜੀ।
ਮਹਾਰਾਜ ਤੁਹਾਡੀ ਵੱਡੀ ਵੱਡੀ ਉਮਰ ਕਰੇ ਪੁੱਤਰ, ਤੁਹਾਡਾ ਬੱਚੇ ਨਵੇਂ ਨਵੇਂ ਰਹਿਣ ਮਹਾਰਾਜ।
ਮਹਾਰਾਜ, ਵਾਹਿਗੁਰੂ ਵਾਹਿਗੁਰੂ। ਠੀਕ ਆ ਬਾਬਾ
ਬੜੀ ਖੇਚਲ ਕੀਤੀ ਤੁਹਾਨੂੰ।
ਜੀ। ਨਾ ਨਾ ਨਾ, ਗੁਰਦੁਆਰੇ ਸਾਹਿਬ ਬਹਿ ਕੇ ਰੈਸਟ ਕਰੋ ਹੁਣ ਤੁਸੀਂ, ਠੀਕ ਆ, ਨਾਲੇ ਮੱਥਾ ਟੇਕੋ।
ਮੈਂ ਚੱਲਿਆ, ਹਾਂਜੀ।
ਠੀਕ ਆ ਜੀ।
ਚੰਗਾ ਬਾਬਾ ਜੀ, ਤੁਹਾਡਾ ਦਿਨ।
ਆ ਨਾ ਐ ਉਮਰ 'ਚ ਬੜਾ ਔਖਾ ਜੀ, ਬਹੁਤ ਔਖਾ ਐ ਉਮਰ ਵਿੱਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਿੱਖੜ ਦੁਪਹਿਰ ਆ, ਤਿੱਖੜ ਦੁਪਹਿਰ ਆ ਇਸ ਟਾਈਮ। ਵਾਹਿਗੁਰੂ, ਗੁਰੂ ਸਾਹਿਬ ਭਲਾ ਕਰਨ।